Мій ісі ісі и т shirtohп. ਉਕੈਨ ਸਿੰਘ ਭਾਈ ਇੱਥੋਂ ਭਾਈ ਛੜਕ ਪੱਤਗੜ ਰਹਿਣ ਵਾਲੇ ਵਾਸੀ ਆਪਾਂ ਇੱਥੇ ਭਾਈ ਇੱਕ ਪੱਤਗੜ ਚ ਨਸ਼ੇ ਦੇ ਕਰਕੇ ਰਾਤੀ ਕੋਈ 12 ਵਜੇ ਮੇਰੇ ਭਰਾ ਦੀ ਮੌਤ ਹੋਈ ਆ ਇੱਥੇ ਭਾਈ ਨਸ਼ੇ ਦਾ ਕੰਟਰੋਲ ਕੋਈ ਨਹੀਂ ਜੇਗਾ ਪੁਲਿਸ ਆਉਂਦੀ ਆ ਤੇ ਕੋਈ ਜ਼ਿਆਦਾ ਕਰਦੀ ਨਹੀਂ ਆ ਖਾਈ ਤੋਂੜੀ ਤੇ ਇਦਾਂ ਹੀ ਬਸ ਮਤਲਬ ਬਹੁਤ ਜ਼ਿਆਦਾ ਆ ਦੋ ਚੋਂ ਮਹੀਨਿਆਂ ਦੇ ਵਿੱਚ 15 16 ਮੌਤਾਂ ਹੋਈਆਂ ਨਸ਼ਿਆਂ ਕਰਕੇ ਇੱਕ ਆਡੇ ਪਿਛਲੀ ਗਲੀ ਚ ਕੱਲ੍ਹ ਹੋਈ ਜੇ ਤੇ ਇੱਕ ਆ ਰਾਤੀ ਹੋਈ ਜੀ ਇਹ ਨਾਮ ਤੁਹਾਡੇ ਬ੍ਰਦਰ ਦਾ ਕਿੰਨੇ ਮੇਰੇ ਬ੍ਰਦਰ ਦਾ ਨਾਮ ਸਾਗਰ ਜੀ ਉਹਦੀ ਉਮਰ ਹੈਗੀ 28 ਕੇ ਸਾਲ ਤੇ ਮੇਰਾ ਛੋਟਾ ਭਰਾ ਉਹ ਕਿੰਨੇ ਬੱਚੇ ਦੇ ਦੋ ਬੱਚੇ ਇੱਕ ਕੁੜੀ ਤੇ ਮੁੰਡਾ ਹੈ ਮੁੰਡਾ 3 ਸਾਲਾਂ ਦਾ ਕੁੜੀ 1.5 ਸਾਲਾਂ ਦੀ ਆ ਗੁੜੀਆ ਇੱਧਰ ਕੀ ਕੰਮ ਕਰਦਾ ਪਿੰਗੜ ਦਾ ਕੰਮ ਕਰਦਾ ਜੀ ਕਿੱਥੋਂ ਤਣਕੀ ਦਾ ਪਤਾ ਨਹੀਂ ਕਿੱਥੋਂ ਆਂਦੇ ਆ ਇਹ ਕੰਮ ਤੇ ਲੱਗਾ ਜੀ ਇੱਧਰ ਪਿਛਲੇ ਗਵਾਂਡੀਆਂ ਘਰ ਤੇ ਉਧਰ ਦਾ ਸਾਢੇ ਦਾ ਉਧਰੋਂ ਛੁੱਟੀ ਕਰਕੇ ਆਇਆ ਵਾ ਤੇ ਬਾਅਦ ਚ ਉਧਰੋਂ ਆਇਆ ਹੀ ਨਹੀਂ ਸਿੱਧਾ ਘਰ ਨਹੀਂ ਆਇਆ ਤੇ ਸਾਨੂੰ 1:00 ਵਜੇ ਜਾਗਾਈ ਹੈ ਤੇ ਅਸੀਂ ਆਖੇ ਵੇਖ ਕੀ ਹੁੰਨੇ ਆ ਉਹ ਕਹਿੰਦੇ ਸਾਢੇ 10 ਦਾ ਚੱਲ ਗਿਆ ਅਸੀਂ ਰਾਤ ਦੇ ਲੱਭਨੇ ਸਾਨੂੰ ਕਿਧੋ ਨਹੀਂ ਲੱਭਾ ਉਹ ਗਲੀ ਦਾ ਆਪਣਾ ਮੋੜ ਲਿਆ ਤੇ ਉੱਥੇ ਪੇ ਸਾਈਡ ਤੇ ਪਿਆ ਹੀ ਐ ਆਕੜਿਆ ਪਿਆ ਹੀ ਟੀਗਾ ਹੱਥ ਚ ਹੀ ਇਹਦੇ ਹਾਂਜੀ ਤੇ ਪੁਲਿਸ ਨੂੰ ਜਦੋਂ ਕੀਤੀ ਜਾਂਦੀ ਚੈਕਿੰਗ ਕੀਤੀ ਇੰਨੀ ਮੱਲੇ ਜਾ ਕੋਈ ਭਾਜੀ ਪੁਲਿਸ ਦਾ ਇੱਥੇ ਕੋਈ ਇਸ ਤਰ੍ਹਾਂ ਦਾ ਹੈ ਹੀ ਨਹੀਂ ਐ ਵੀ ਪੁਲਿਸ ਨੂੰ ਵੀ ਪਤਾ ਕੌਣ-ਕੌਣ ਵੇਚਦਾ ਕੌਣ-ਕੌਣ ਨਹੀਂ ਕਰਦਾ ਪਰ ਕੋਈ ਇੱਥੇ ਵਿਰਜੀ ਹੈ ਨਹੀਂ ਇਸ ਤਰ੍ਹਾਂ ਦਾ ਕੁਝ ਵੀ ਇਹ ਪੁੱਲ ਤੋਂ ਕੋਈ ਕੰਟਰੋਲ ਕਰੇ ਇੱਥੇ ਕੋਈ ਕੰਟਰੋਲ ਨਹੀਂ ਹੈਗਾ ਇੱਥੇ ਬਿਲਕੁਲ ਨਹੀਂ ਭਾਜੀ ਕੋਈ ਨਹੀਂ ਕੋਈ ਕੰਟਰੋਲ ਨਹੀਂ ਕੋਈ ਪੂਰਾ ਨਹੀਂ ਕੀਤਾ ਕੁਝ ਨਹੀਂ ਇਸ ਤਰ੍ਹਾਂ ਦਾ ਜੋ ਉਹਨਾਂ ਨੇ ਕਿਹਾ ਹੈ ਸਰਕਾਰ ਨੇ ਵੀ ਉਹ ਕਰਦਾਂਗੇ ਨਸ਼ੇ ਦੇ ਇਹ ਕਰਦਾਂਗੇ ਐਦਾਂ ਦਾ ਕੁਝ ਨਹੀਂ ਜੋ ਆ ਕੁਝ ਵੀ ਨਹੀਂ ਜੋ ਹੈ ਉਹਨਾਂ ਕੋ ਵਧਿਆ ਹੀ ਘਟਿਆ ਨਹੀਂ ਹੈ ਉਹਦੇ ਨਾਲੋਂ ਵਧਦੀ ਆ ਘਟ ਨਹੀਂ ਹੈ ਇੱਥੇ ਦੇ ਪਾਈ 8-9 ਸਾਲ ਹੋ ਗਏ ਜੋ ਨਸ਼ਾ ਇੱਥੇ ਚੱਲਿਆ ਸਭ ਤੋਂ ਪਹਿਲਾਂ ਨਸ਼ਾ ਇੱਥੇ ਆਇਆ ਤੇ 8-9 ਸਾਲ ਹੋ ਗਏ ਛਾਟਕਪਾਤ ਹਾਂਜੀ ਕਪਾਤਗੜ੍ਹ ਮੇਨ ਬਾਬਾ ਦੀਪ ਸਿੰਘ ਕਲੋਨੀ ਕਹਿੰਦੇ ਪਰ ਮੇਨ ਕਪਾਤਗੜ੍ਹ ਵਾਈਦਾ ਜੀ ਸਰਕਾਰ ਨੂੰ ਭਾਈ ਇਹੋ ਮੇਰੀ ਅਪੀਲ ਹੈ ਕਿ ਨਸ਼ਾ ਬੰਦ ਕਰੋ ਇਸ ਤਰ੍ਹਾਂ ਅੱਡੇ ਅੱਜ ਮਰਨਦੇ ਆ ਕੱਲ ਨੂੰ ਲੋਕਾਂ ਦੇ ਵੀ ਮਰਨੇ ਆ ਸਾਰੇ ਜਾਣੇ ਇੱਕ ਹੋ ਕੇ ਨਸ਼ੇ ਦੇ ਕੋਈ ਗੱਲਬਾਤ ਕਰੋ ਇਹਦੇ ਨਸ਼ੇ ਦਾ ਛੁਟਕਾਰਾ ਕਰਾਓ ਪੰਜਾਬ ਤੋਂ ਪੰਜਾਬ ਮੁਕਤ ਨਸ਼ਾ ਕਰੋ ਜਿਹੜੇ ਲੋਕ ਇਕੱਠੇ ਹੁੰਦੇ ਨੇ ਜਾਂ ਨਾਮ ਲੈਂਦੇ ਉਹਨਾਂ 'ਤੇ ਹਮਲਾ ਹੋ ਜਾਂਦਾ ਕਿ ਸਰਕਾਰ ਨੂੰ ਦੇਦਾ ਵੀ ਇਹਨਾਂ ਸਖਤ ਕਾਰਵਾਈ ਕਰਨੀ ਚਾਹੀਦੀ ਕਰਨੀ ਚਾਹੀਦੀ ਭਾਈ ਬਹੁਤ ਸਖਤ ਕਾਰਵਾਈ ਕਰਨੀ ਚਾਹੀਦੀ ਭਾਈ ਕੋਈ ਨਹੀਂ ਕਮਾਉਣ ਵਾਲਾ ਮੰਮੀ ਡੈਡੀ ਦੀ ਡੈਥ ਹੋਈ ਆ 6ਵੇਂ ਮਹੀਨੇ ਪਿਛਲੇ ਮੇਰੀ ਵੱਡੀ ਦੀਦੀ ਦੀ ਪੂਰੀ ਹੋਈ ਆ ਮੰਮੀ ਡਾਡੀ ਵੀ ਪੂਰੇ ਹੋਇਆ ਅਸੀਂ ਤਿੰਨੇ ਭੈਣ ਭਰਾ ਹੈਗੇ ਹਾਂ ਤੇ ਬਸ ਹੋਣਾ ਪਾ ਦੋਵੇਂ ਭੈਣ ਭਰਾ ਰਹਿ ਗਏ ਆ ਭੈਣ ਮੇਰੀ ਵੱਡੀ ਆ ਤੇ ਮੈਂ ਆਤੋਂ ਛੋਟਾ ਇਹ ਮੇਰੇ ਤੋਂ ਛੋਟਾ ਹੈ ਬੱਚੇ ਕਿੰਨੇ ਕਿੰਨੇ ਬੱਚਿਆ 4 ਸਾਲ ਤਿੰਨਾਂ ਸਾਲਾਂ ਦਾ ਮੁੰਡਾ ਤੇ ਡੇਢ ਸਾਲ ਦੀ ਕੁੜੀ ਆ ਆ ਕੁੜੀਆ ਲੱਗ ਦੇਖਬਾਲ ਹੁਣ ਪਈ ਤੁਹਾਡੇ ਸਾਹਮਣੇ ਹੀ ਆ ਜੋ ਵੀ ਆ ਮੇਰਾ ਨਾਮ 스테ਜ ਪੋਨਜਾ ਜੀ ਵਾਰਡ ਨੰਬਰ 80 ਤੋਂ ਮੈਂ ਇਥੋਂ ਦਾ ਵਸਨੀਕ ਆ ਤੁਸੀਂ ਦੇਖ ਰਹੇ ਜੀ ਅੱਜ ਦਾ ਮੰਜ਼ਰ ਨਸ਼ੇ ਦੇ ਵਿੱਚ ਪਹਿਲਾਂ ਇੱਕ ਕੱਲ ਮੌਤ ਹੋਈ ਆ 32 ਸਾਲ ਦਾ ਮੁੰਡਾ ਸੀਗਾ ਅੱਜ ਜਿਹੜੀ ਬਹੁਤ ਮੰਦ ਭਾਂਦੇ ਘਟਨਾ ਹੋਈ ਆ ਜਦੋਂ ਇਹਦਾ ਪਤਾ ਚੱਲਿਆ ਵਾ ਵਾਕਤੈ ਮਨ ਨੂੰ ਬਹੁਤ ਹੌਸਪਟਲ ਹੈਸ ਪਹੁੰਚੀ ਆ ਇੱਕ ਉਹਦੇ 2 ਸਾਲ ਦੀ ਕੁੜੀ ਇੱਕ 3 ਸਾਲ ਦਾ ਬੱਚਾ ਵਾ ਨਸ਼ੇ ਨੇ ਬਰਬਾਦ ਕਰਕੇ ਰੱਖਤੀਆਂ ਜ਼ਿੰਦਗੀਆਂ ਦਲਦਲ ਦੇ ਵਿੱਚ ਫਸੀਆਂ ਸਰਕਾਰਾਂ ਫੇਲ ਹੋ ਚੁੱਕੀਆਂ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਨਸ਼ੇ ਦੇ ਉੱਤੇ ਠੱਲ ਪਾਉਣ ਵਾਸਤੇ ਪੰਜਾਬ ਨੇ ਬਦਲਾਅ ਵਾਸਤੇ ਚੁਣੀ ਸੀ ਉਹ ਆਪਣੇ ਹੱਥ ਖੜੇ ਕਰਦੀ ਨਜ਼ਰ ਆ ਰਹੀ ਆ ਕਿਤੇ ਕੋਈ ਲੋਕਲ ਆਰਡਰ ਨਹੀਂ ਆ ਕਿਤੇ ਕੁਸ਼ ਹੋ ਰਹੀਆਂ ਸ਼ਰਿਆਂ ਨਸ਼ੇ ਵੇਚ ਰਹੇ ਆ ਸ਼ਰਿਆਂ ਗੁੰਡਾਗਰਦੀ ਹੋ ਰਹੀਆਂ ਵਾਂ ਸਨੀਚਿੰਗਾਂ ਹੋ ਰਹੀਆਂ ਵਾਂ ਆ ਹੁਣ ਪਰਵਾਹ ਦੇਖੋ ਜੀ ਕਿੱਦਾਂ ਵਿਲਕਦਾ ਪਿਆ ਰੋਂਦੇ ਪਏ ਨਿੱਕੇ ਨਿੱਕੇ ਬੱਚੇ ਇਹਨਾਂ ਦਾ ਵਾਲੀਵਾਰਸ ਕੌਣ ਰਹਿ ਗਿਆ ਇਹਦੇ ਵਿੱਚ ਤੇ ਉਹ ਜਿਹੜੇ ਨਸ਼ਾ ਕੀਤਾ ਉਹ ਤੇ ਜ਼ਰਾ ਚਲੇ ਗਿਆ ਦੁਨੀਆ ਦੇ ਵਿੱਚੋਂ ਛੋਟੇ ਛੋਟੇ ਬੱਚੇ ਆ ਉਹਨਾਂ ਦਾ ਕੋ ਪਾਲਣ ਪੋਸਣ ਪੜ੍ਹਾਈ ਲਿਖਾਈ ਕਿੱਦਾਂ ਉਹ ਅਗੋ ਸਰਵਾਈਵ ਕਰਨੇ ਜ਼ਿੰਦਗੀ ਵਿੱਚ ਕੋਈ ਇਹਨਾਂ ਦਾ ਅੱਗੇ ਪਿੱਛੇ ਨਾ ਸੁਧ ਲੈਣ ਵਾਲਾ ਨਾ ਕੋ ਪਹੁੰਚਣ ਵਾਲਾ ਨਾ ਕੋ ਸਰਕਾਰ ਦਾ ਨੁਮਾਇੰਦਾ ਅਜੇ ਤੱਕ ਆਇਆ ਪਹਿਲਾਂ ਕਾਂਗਰਸ ਸਰਕਾਰ ਸੀਗੀ ਉਹਨੇ ਸੋਚ ਆ ਕੇ ਪੰਜਾਬ ਦੇ ਵਿੱਚ ਨਸ਼ਾ ਖਤਮ ਕਰਾਂਗੇ ਜੜ ਤੋਂ ਉਹਨਾਂ ਨੇ ਆਇਆ ਉਹਨਾਂ ਦਾ ਕੋ ਕੁਝ ਨਹੀਂ ਹੋਇਆ ਉਦੋਂ ਵੀ ਜਿਆਦਾ ਨਸ਼ਾ ਵਿਕਿਆ ਜਦੋਂ ਬਦਲਾਅ ਆਇਆ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਬਦਲਾਅ ਨੂੰ ਚੁਣਿਆ ਤੇ ਇਹ ਬਦਲਾਅ ਤੁਹਾਡੇ ਸਾਹਮਣੇ ਆ ਦੇਖੋ ਵੇਖਣੇ ਯਾਰ ਇਹ ਮੰਜ਼ਰ ਜੋ ਬਣਿਆ ਪਿਆ ਇੱਥੇ ਜੀ ਜੇ ਦੇਖਿਆ ਜਾਵੇ ਪੰਜਾਬ ਸਰਕਾਰ ਕੈਸੋ ਆਪਰੇਸ਼ਨ ਜਿਹੜਾ ਚਲਾਇਆ ਗਿਆ ਹੈ ਇਹ ਕਹਿੰਦੇ ਵੱਡੇ ਸਮਗਲ ਫੜੇ ਨੇ ਰੋਟੀਆਂ ਜਬਦ ਕੀਤੀਆਂ ਗਈਆਂ ਨੇ ਲੇਕਿਨ ਹਜੇ ਵੀ ਸਾਰੇ ਆਮੜਾ ਨਚਾ ਕੋਟੇ ਤੇ ਲੱਗੇ ਵੱਡੇ ਤੱਕ ਸਾਰੇ ਬੱਚੇ ਵੇਖ ਸਰ ਕੋਈ ਪ੍ਰੋਪਰਟੀ ਜ਼ਬਤ ਨਹੀਂ ਹੋਈ ਕੋਈ ਵੱਡਾ ਤਸਕਾ ਨਹੀਂ ਫੜਿਆ ਗਿਆ ਆ ਹੁਣ ਥੋੜੇ ਦਿਨ ਪਹਿਲਾਂ ਆ ਬਿਲਕੁਲ ਆਪਣੇ 6 ਸਤਰੀ ਰੋਡ ਤੇ ਹਜ਼ਾਰ ਕਰੋੜਾਂ ਦੀ ਗਿਣਤੀ ਵਿੱਚ ਸਮਾਨ ਫੜਿਆ ਗਿਆ ਵਾ ਸਮਾਨ ਫੜਿਆ ਜਾਂਦਾ ਵਾ ਉਸ ਤੋਂ ਬਾਅਦ ਕੀ ਹੁੰਦਾ ਵਾ ਕੁਛ ਨਹੀਂ ਹੁੰਦਾ ਜਿਹੜੇ ਵੱਡੇ ਸਮਗਲਰ ਆ ਉਹਨਾਂ ਨੂੰ ਕੁਛ ਨਹੀਂ ਹੁੰਦਾ ਜਿਹੜੇ ਛੋਟੇ ਛੋਟੇ ਅੱਗੋ ਉਹਨਾਂ ਨੇ ਨਿੱਕੇ ਨਿੱਕੇ ਬੱਚੇ ਲੋਕਾਂ ਗਲੀਆਂ ਗਲੀਆਂ ਵਿੱਚ ਜਿਸ ਤਰ੍ਹਾਂ ਅਖਬਾਰਾਂ ਵੇਖਦੀਆਂ ਨਾ ਇਸ ਤਰ੍ਹਾਂ ਡਿਲੀਵਰੀਆਂ ਆ ਜਾਂਦੀਆਂ ਘਰਾਂ-ਘਰਾਂ ਦੇ ਵਿੱਚ ਪੁਲਿਸ ਨੂੰ ਸਭ ਪਤਾ ਵਾ ਸਰਕਾਰ ਨੂੰ ਸਭ ਪਤਾ ਵਾ ਪਰ ਇਹ ਠੱਲ ਪਾਉਣਾ ਚਾਹੁੰਦੇ ਨਹੀਂ ਆ ਜੇ ਇਹਨਾਂ ਦੀ ਮਨਸ਼ਾ ਹੋਵੇ ਠੱਲ ਪਾਉਣ ਦੀ ਤਾਂ ਕਿੱਡਾ ਵੱਡਾ ਮੁੱਦਾ ਹੈਗਾ ਵਾ ਜਿਹੜਾ ਨਸ਼ੇ ਦਾ ਦਰਿਆ ਪੰਜਾਬ ਦੇ ਵਿੱਚ ਰੋਜ਼ ਦਿਨ-ਪ੍ਰਤੀ ਦਿਨ ਹਜ਼ਾਰਾਂ ਮੋਤਾਂ ਹੋ ਰਹੀਆਂ ਵਾ ਕੌਣ ਇਹਦਾ ਜ਼ਿੰਮੇਵਾਰ ਆ ਸਰਕਾਰ ਨੂੰ ਕੌਣ ਜਗਾਏਗਾ ਜੋ ਲੋਕੀ ਮੈਂ ਤੇ ਇਹਨਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਵੀ ਇਹ ਇੱਕ ਜੁੱਟ ਹੋਣ ਜਦੋਂ ਪਬਲਿਕ ਜੁੱਟ ਹੋਏਗੀ ਸਰਕਾਰ ਉਦੋਂ ਹਿੱਲਦੀ ਆ ਤੇ ਸਰਕਾਰ ਨੂੰ ਹਿਲਣਾ ਪਏਗਾ ਲੇਕਿਨ ਲੋਕ ਆਵਾਜ਼ ਵਿੱਚ ਵਾਟ ਹੁੰਦੇ ਉਹਨਾਂ ਕਰਦੇ ਹਮਲਾ ਕੀਤਾ ਜਾਂਦਾ ਮਾਰਕਟਾਈ ਕੀਤੀ ਗੋਲੀਆਂ ਚਲਾਈਆਂ ਜਾਂਦੀਆਂ ਇਹ ਸਾਰੀ ਮਿਲੀ ਭਗਤ ਹੁੰਦੀ ਆ ਜੇ ਜਦੋਂ ਸਰਕਾਰ ਨੇ ਇੱਕ ਕਿਆਸ ਵੀ ਖੁਫੀਆ ਸਾਨੂੰ ਸੂਚਨਾ ਦੋ ਪ੍ਰਸ਼ਾਸਨ ਗਿਆ ਸਾਨੂੰ ਸੂਚਨਾ ਦੋ ਅਸੀਂ ਉਹਨਾਂ ਨਾਮ ਗੁਪਤ ਰੱਖਾਂਗੇ ਪਰ ਜਦੋਂ ਸੂਚਨਾ ਦਿੱਤੀ ਜਾਂਦੀ ਆ ਉਹ ਸੂਚਨਾ ਦੇ ਕੇ ਘਰ ਨਹੀਂ ਪਹੁੰਚਦੇ ਪਰ ਉਹਨਾਂ ਉਹਨਾਂ ਨੂੰ ਧਮਕੀਆਂ ਤੇ ਉਹਨਾਂ ਦੇ ਘਰਾਂ ਵਿੱਚ ਪਹਿਲੇ ਹਮਲੇ ਹੋ ਜਾਂਦੇ ਨੇ ਇਹ ਤੋਂ ਇਹ ਸਾਬਿਤ ਹੁੰਦਾ ਆ ਕਿ ਇਹ ਸਾਰੇ ਰਲੇ ਮਿਲੇ ਨੇ ਸਾਰੇ ਕੁੱਤੇ ਚੋਰ ਨਾਲ ਰਲਿਆ ਇਹਦਾ ਕੁਝ ਨਹੀਂ ਹੋ ਸਕਦਾ ਇਹ ਲੋਕਾਂ ਨੂੰ ਜਾਗਰੂਕ ਹੋ ਕੇ ਇਹਦੇ ਖਿਲਾਫ ਲੜਨਾ ਪਏਗਾ ਸੜਕਾਂ ਤੇ ਉਤਰਨਾ ਪਏਗਾ ਫੇਰ ਹੀ ਹੱਲ ਹੋ ਸਕਦਾ ਜੇ ਜਿਹਦੇ ਪਰਵਾਹ ਦਾ ਜੀ ਜਾਂਦਾ ਉਹਨੂੰ ਦੁੱਖ ਹੁੰਦਾ ਵਾ ਲੇਕਿਨ ਜਦੋਂ ਸਦੇ ਘਰ ਮੁਸੀਬਤ ਕਹਿੰਦੇ ਫਿਰ ਆਵਾਜ਼ ਤੁੱਕਦੇ ਨੇ ਬਿਲਕੁਲ ਸਹੀ ਗੱਲ ਹੈ ਜੀ ਮੈਂ ਤੇ ਇਹੀ ਜੈਨ ਸਾਰਿਆਂ ਨੂੰ ਇਹ ਕਹਿੰਨਾ ਵੀ ਨਸ਼ੇ ਦੇ ਵਿਰੁੱਧ ਇੱਕ ਆਵਾਜ਼ ਚੁੱਕਣੀ ਜੇ ਤੁਹਾਨੂੰ ਸਾਰਿਆਂ ਨੂੰ ਅੱਜ ਇਹਨਾਂ ਦੇ ਘਰ ਹੋਈ ਆ ਕੱਲ ਕਿਸਦੇ ਘਰ ਹੋਏ ਇਸ ਦਾ ਸਾਡੇ ਘਰਾਂ ਤੱਕ ਪਹੁੰਚ ਨਹੀਂ ਆਵਾ ਇਹ ਨਸ਼ਾ ਰੁਕਣ ਵਾਲਾ ਨਹੀਂ ਹੈਗਾ ਇਹ ਹਰ ਘਰ ਤੇ ਪਹੁੰਚਣਾ ਵਾ ਜੇ ਇਹਦੇ ਵਾਸਤੇ ਆਪਾਂ ਨਹੀਂ ਲੜਾਂਗੇ ਤੇ ਫਿਰ ਸਾਰੇ ਹੀ ਮਰਾਂਗੇ ਦੇਖਿਆ ਜਾਵੇ ਕਪਤਗੜ ਕਾਫੀ ਮਸ਼ਹੂਰ ਹੈ ਲਖੇ ਦੇ ਗੜ ਗੜਨ ਦਾ ਸਰ ਕੱਲਾ ਕਪਤਗੜ ਗੜ ਮੰਨਿਆ ਜਾਂਦਾ ਸ਼ਹਿੜਾ ਗੜ ਮੰਨਿਆ ਗਿਆ ਵਾ ਇਹ ਗੜ ਬਣਾਇਆ ਕਿੰਨੇ ਆ ਇਹ ਨਸ਼ਾ ਆਇਆ ਕਿੱਥੋਂ ਆਇਆ ਨਸ਼ਾ ਵੇਚਿਆ ਕਿਤਨਾ ਵਾ ਨਸ਼ਾ ਵਕਾਇਆ ਕਿਨੇ ਆ ਮੁੱਦਾ ਤੇ ਇਸ ਚੀਜ਼ ਦੇ ਵਿੱਚ ਡੁੰਗਾਈ ਦੇ ਵਿੱਚ ਜਾਂਦਾ ਵਾ ਕੀ ਗੱਲ ਜਿਹੜੇ ਆ ਪ੍ਰਸ਼ਾਸਨ ਦੇ ਅਧਿਕਾਰੀ ਜਿਹੜੀਆਂ ਸਰਕਾਰਾਂ ਵੈਨੇ ਜ਼ਿੰਮੇਵਾਰੀ ਨਹੀਂ ਬੰਦਦੀ ਸਰਕਾਰ ਦਾ ਨੁਮਾਇੰਦਾ ਕੋਈ ਆਇਆ ਨਹੀਂ ਆ ਨਾ ਕਾਂਗਰਸਾ ਨਾ ਆਮ ਆਮਦੀ ਪਾਰਟੀ ਦਾ ਜਦੋਂ ਵੋਟਾਂ ਲੈ ਆਣੀ ਉਹ ਸਾਰੇ ਭੱਜੇ ਭੱਜੇ ਆਣਾ ਵਾ ਅੱਜ ਕਿੱਥੇ ਨੇ ਸਾਰੇ ਅੱਜ ਹੋਣੇ ਆ ਰਹੇ ਕੀ ਨਾਮ ਜੀ ਦਾ ਮੇਰਾ ਨਾਮ ਸੋਨੂ ਮਾ ਜੀ ਮੈਂ ਇੱਥੋਂ ਦਾ ਰਹਿਣ ਵਾਲਾ ਬਾਬਾ ਦੀਪ ਸਿੰਘ ਕਲੋਨੀ ਕਪਤਕਰ ਸ਼ਟਾ ਤੋ ਇੱਕ ਦੋ ਯੂਨੀਟੀ ਦਲ ਦਾ ਮੇਰਾ ਮੇਰੇ ਨਾਲ ਕੰਮ ਕਰਦਾ ਸੀ ਪੇਂਟ ਦਾ ਹਾਂਜੀ ਤੇ ਇਹਨੇ ਰਾਤੀਂ ਕਿਤੇ ਲੱਭਦੇ ਰਹੇ ਇਹਨੂੰ ਤੇ ਟੀਗਾ ਲਾ ਕੇ ਤੇ ਪਲਾਟ ਦੇ ਵਿੱਚ ਪਿਆ ਸੀ ਟੀਗਾ ਉਤਰਾ ਹੀ ਉਹਦੇ ਲੱਗਾ ਪਿਆ ਇਹ ਤੇ ਦਿਨੇ ਵੇਖਿਆ ਡੈੱਡ ਬੱਡੀ ਪਈ ਸੀ ਇਹਦੀ ਹਮੇ ਕੀ ਆ ਉਹ ਮਾਮਲਾ ਜੀ ਟੀਗਾ ਉਹ ਤਾਂ ਨਸ਼ਾ ਕਰਦਾ ਆ ਰਿਹਾ ਜੀ ਇਹ ਨਸ਼ਾ ਮੇਰੇ ਸਨ 4-5 ਮਹੀਨੇ ਤੋਂ ਸ਼ੁਰੂ ਹੋਇਆ ਆ ਇਹ ਮੁੰਡਾ ਸਾਡੇ ਤੇ 15 16 ਮੋਤਾ ਹੋਈਆਂ ਇੱਥੇ ਸਾਡੇ ਤੇ ਪਿੰਡ ਦਾ ਬੇੜਾ ਗਰਕੀ ਹੋ ਗਿਆ ਸਾਡੇ ਤੇ ਨਾਂ ਇੱਥੇ ਰਿਸ਼ਤੇ ਹੀ ਹੋਣੇ ਆ ਮੁੰਡਿਆਂ ਦੇ ਰਿਸ਼ਤੇ ਹੋਣੇ ਤੇ ਨਾ ਕੁੜੀਆਂ ਦੇ ਰਿਸ਼ਤੇ ਹੀ ਹੋਣੇ ਆ ਜਿੰਨਾ ਬਰਾ ਹਾਲ ਆ ਇਥੋਂ ਤੱਕ ਕਿ ਪੁਲਿਸ ਨੂੰ ਸਾਰਾ ਪਤਾ ਆ ਵੀ ਕਿਹੜਾ ਕਿਹੜਾ ਬੰਦਾ ਵੇਚਦਾ ਆ ਤੇ ਕੋਈ ਕਾਰਵਾਈ ਕਿਸੇ ਤੇ ਨਹੀਂ ਹੋਉਂਦੀ ਨਿਗੇ ਨਿਗੇ ਬੱਚੇ ਵੇਚਣਦੇ ਆ ਤੇ ਨਿਗੇ ਨਿਗੇ ਬੱਚੇ ਲਾਉਣ ਵੀ ਦੇ ਆ ਪੀਣ ਵੀ ਦੇ ਆ ਨਿਗੇ ਨਿਗੇ ਬੱਚੇ ਪੜਾਉਂਦੇ ਵੀ ਤੇ ਨਿਗੇ ਨਿਗੇ ਬੱਚੇ ਫੜਾਉਂਦੇ ਆ ਪੁਲਿਸ ਨੂੰ ਪੂਰੇ ਸ਼ਹਾੜੇ ਨੂੰ ਪਤਾ ਆ ਪੁਲਿਸ ਨੂੰ ਪਤਾ ਸਾਰਾ ਪਤਾ ਪੁਲਿਸ ਨੂੰ ਇੱਥੇ ਨਸ਼ਾ ਬੜਾ ਵਿਗਦਾ ਆ ਖਾਨਾ ਬੁੱਤੀ ਪੁਲਿਸ ਆਪਣਾ ਖਾਨਾ ਬੁੱਤੀ ਕਰਕੇ ਚਲ ਜਾਂਦੀ ਆ ਕੋਈ ਕੋਈ ਕਿਸੇ ਤੇ ਕਿੰਨੇ ਕੁ ਪਰਚੀ ਹੋਏ ਆ ਕਿਸੇ ਤੇ ਪੰਜਾਬ ਸਰਕਾਰ ਉਹ ਤੇ ਕਹਿ ਰਹੀ ਆ ਆਪਾਂ ਨਸ਼ਾ ਸਦਾ ਦੇ ਉਹਨਾਂ ਨੂੰ ਫੜਿਆ ਵਾ ਕਾਫੀ ਵੱਡੀ ਮਾਤਰਾ ਹੈ ਉਹਨਾਂ ਨੂੰ ਪੜੀ ਗਈ ਆ ਲੇਕਿਨ ਉਹ ਵੱਡੇ ਮਗਰਮਾਚੀ ਪੜੇ ਜਿਹੜੇ ਲੋਕੀ ਮੁਹੱਲੇ ਦੇ ਵਿੱਚ ਵੇਚਦੇ ਉਹਨਾਂ ਬਾਰੇ ਕੀ ਕਹਿਣਾ ਚਾਹੀਦਾ ਜਿਹੜੇ ਵੱਡੇ ਵੱਡੇ ਫੜੇ ਗਏ ਆ ਜਿਹੜੇ ਨਿਕੇ ਨਿਕੇ ਆੜੇ ਪੂ ਅੰਗੂਠਾਂ ਦੇ ਵੇਖੋ ਵੇਖੀ ਵੇਚੀ ਜਾਂਦੇ ਆ ਵੀ ਉਹਨੇ ਗੱਡੀ ਲੀ ਲਈ ਆ ਮੈਨਾ ਪਛਾਣ ਰਹਿ ਜਾਂ ਉਹਨੇ ਕੋਠੀ ਪਾਲੀ ਜਾਂ ਮੈਨਾ ਪਛਾਣ ਰਹਿ ਜਾਂ ਹੈ ਭਾਜੀ ਜਿਹੜੇ ਬੰਦੇ ਦਿਹਾੜੀ ਕਰਦੇ ਆ ਟਾਈਮ ਉਹ ਕੋਠੀਆਂ ਪਾ ਕੇ ਬੈਠੇ ਆ ਗੱਡੀਆਂ ਲੈ ਕੇ ਬੈਠੇ ਆ ਜਦੋਂ ਕਮਾਈ ਇਹਦੇ ਵਿੱਚ ਹੈਗੀ ਤੇ ਉਹਨਾਂ ਦਿਹਾੜੀ ਸਵਾਲ ਹੋਣੀ ਆ ਇਹਦੇ ਸਰਕਾਰਾਂ ਨੂੰ ਚਾਹੀਦਾ ਇਹ ਬੰਦ ਕਰਨਾ ਸਰਪਲਿਸ ਨੂੰ ਸਾਰਾ ਪਤਾ ਆ ਕਿਹੜਾ ਕਿਹੜਾ ਵੇਚਦਾ ਇੱਥੇ ਬੁੱਜ਼ੁਰਗੋ ਤੁਮ ਲੇੜ ਕੀਤੀ ਇਹ ਵੀ ਦਾੜੇ ਪੁਲਿਸ ਨੂੰ ਬੜੀਆਂ ਕੰਪਲੇਂਟਾਂ ਜਾਂਦੀਆਂ ਆ ਪੁਲਿਸ ਨੂੰ ਬੜੀ ਜਦੀ ਕੰਪਲੇਂਟ ਜਾਂਦੀ ਆ ਪਰ ਪੁਲਿਸ ਨੇ ਕਦੀ ਇਹ ਖਾਨਾ ਪੂਤੀ ਕਰਕੇ ਚੱਲ ਜਾਂਦੇ ਆ ਕੋਣ ਕਰਵਾ ਦੇ ਕੋਣ ਕੋਣ ਤੇ ਕੀ ਮੰਗ ਪਰਿਵਾਰ ਦੇ ਵਿੱਚ ਇੱਕ ਭਰਾ ਆ ਤੇ ਇੱਕ ਭੈਣ ਰਹਿ ਗਈ ਆ ਮਾਂ ਪਿਓ ਇਹਦਾ ਮਰ ਗਿਆ ਆ ਇੱਕ ਵੱਡੀ ਭੈਣ ਦੀ ਡੈਥ ਹੋ ਗਈ ਆ ਤੇ ਇਹਦੇ ਇੱਕ 3 ਸਾਲ ਦਾ ਬੇਟਾ ਆ ਤੇ 1.5 ਸਾਲ ਦੀ ਕੁੜੀਆ ਆ ਮਿਲ ਕੇ ਕਮਾਈ ਦਾ ਸਾਧਨ ਨਹੀਂ ਹੈਗਾ ਇਹੋ ਘਰ ਚ ਕਮਾਉਂਦਾ ਸੀ ਇਹ ਦਿਨ ਨਾਲ ਹੀ ਆਪਣਾ ਰੋਟੀ ਬਣੀ ਇਹਨਾਂ ਦਾ ਚੱਲਦਾ ਆ